ਅੱਜ ਇੱਕ ਟਰੱਕ ਯੂਨੀਅਨ 'ਚ ਮਸਲਾ ਉੱਠਿਆ ਪੈਸਿਆਂ ਨੂੰ ਲੈ ਕੇ, ਕੀ ਮਸਲੇ ਬਾਰੇ ਕੀ ਕਹੋ?
ਦੇਖੋ ਜੀ, ਅੱਜ ਮੈਂ ਤੁਹਾਡੇ ਮੀਡੀਆ ਦੇ ਚੈਨਲਾਂ ਰਾਹੀਂ ਹੀ ਮੇਰੇ ਲਵੇ ਵੀਡੀਓ ਆਈ ਹੈ। ਮੈਂ ਤਾਂ ਉਹ ਦੇਖ ਕੇ ਬੜਾ ਹੈਰਾਨ ਹੋਇਆ ਵੀ ਭਵਾਨੀਗੜ੍ਹ ਦੇ ਹਲਕੇ ਦੇ ਵਿੱਚ ਸਾਡੀ ਟਰੱਕ ਯੂਨੀਅਨ ਦੇ ਵਿੱਚ ਇੱਕ ਐਡੀ ਵੱਡੀ ਘਟਨਾ ਹੋਈ ਵੀ ਇੱਕ ਜਿਹੜਾ ਪ੍ਰਧਾਨਗੀ ਦਾ ਮਸਲਾ ਸੀ, ਉਹਦੇ ਤਹਿਤ ਸਾਡਾ ਇੱਕ ਆਪਰੇਟਰ ਸੀਗਾ ਕਾ- ਕਾਕਾ, ਉਹਨਾਂ ਨੇ ਅ, ਕੋਈ ਜ਼- ਜ਼ਹਿਰੀਲੀ ਦਵਾਈ ਖਾ ਲਈ ਜਾਂ ਉਸ ਝਗੜੇ ਦੇ ਵਿੱਚ ਵੀ ਮੈਨੂੰ ਟਰੱਕ ਯੂਨੀਅਨ ਦੀ ਪ੍ਰਧਾਨਗੀ ਨਹੀਂ ਮਿਲੀ। ਮੈਂ ਇਸ ਗੱਲ ਤੇ ਹੈਰਾਨ ਆ ਵੀ ਇਹ ਜਿਹੜੀਆਂ ਸੰਸਥਾਵਾਂ ਬਣੀਆਂ ਨੇ, ਚਾਹੇ ਟਰੱਕ ਆਪਰੇਟਰ ਟਰੱਕ ਯੂਨੀਅਨ ਹੈ, ਜਿਹੜੀਆਂ ਕਿ ਗੈਰ ਸਰਕਾਰੀ ਸੰਸਥਾਵਾਂ ਨੇ, ਇਹਨਾਂ ਦੇ ਵਿੱਚ ਵੀ ਪੈਸੇ ਦੀ ਇੰਨੀ ਵੱਡੀ ਇਨਵੋਲਵਮੈਂਟ ਹੋ ਗਈ। ਕਿੱਥੇ ਤਾਂ ਇਹ ਪੰਜਾਬ ਸਰਕਾਰ ਜਿਹੜੀ ਬਣੀ ਹੈ, ਕਿਸ ਮੁੱਦਿਆਂ ਤੇ ਆਈ ਤੀ ਵੀ ਅਸੀਂ ਪੰਜਾਬ ਦੇ ਵਿੱਚੋਂ ਕਰਪਸ਼ਨ ਨੂੰ ਖਤਮ ਕਰ ਦਿਆਂਗੇ। ਕੇਜਰੀਵਾਲ ਸਾਹਿਬ ਵੀ ਕਹਿੰਦੇ ਨੇ, ਸੀਐਮ ਸਾਹਿਬ ਵੀ ਸਾਡੇ ਇਹੀ ਗੱਲਾਂ ਕਰਦੇ ਨੇ, ਪਰ ਅੱਜ ਦੇਖੋ ਕਿੱਡੀ ਵੱਡੀ ਘਟਨਾ ਸਾਡੇ ਇਸ ਇਲਾਕੇ ਦੇ ਵਿੱਚ ਹੋਈ ਹੈ। ਔਰ ਉਹੀ ਜਿਹੀ ਸੰਸਥਾ ਜਿਹਦੇ ਵਿੱਚ ਕੀ ਹੈ, ਆਲੇ ਦੁਆਲੇ ਦੇ ਘੱਟੋ ਘੱਟ ਵੀ ਵੀਹ ਪੱਚੀ ਹਜ਼ਾਰ ਜਿਹੜੇ ਪਰਿਵਾਰ ਨੇ ਇਸ ਟਰੱਕ ਯੂਨੀਅਨ ਦੇ ਨਾਲ ਜੁੜੇ ਹੋਏ ਨੇ, ਔਰ ਜਿਹੜੇ ਵਿਚਾਰੇ ਬਹੁਤ ਗਰੀਬ ਆਪਰੇਟਰ ਨੇ, ਮੈਂ ਇਹ ਕਹਾਂਗਾ ਵੀ ਆਪਦੀ ਰੋਜੀ ਰੋਟੀ ਕਮਾਉਣ ਵਾਲੇ ਲੋਕ ਨੇ ਉਹ। ਦੇਖੋ ਕਿੰਨੀਆਂ ਘਟਨਾਵਾਂ ਉਹਨਾਂ ਨਾਲ ਟਰੱਕ ਚਲਾਉਂਦੇ ਹੁੰਦੀਆਂ ਨੇ, ਕਿੰਨੇ ਕਿੰਨੇ ਲੋਨ ਉਹ ਲੈ ਕੇ ਆਪਦੀ ਰੋਜੀ ਰੋਟੀ ਕਮਾ ਰਹੇ ਨੇ, ਕਿੰਨਾ ਮਹਿੰਗਾ ਅੱਜ ਕੱਲ੍ਹ ਹਰ ਸਮਾਨ ਹੈ, ਤਾਂ ਕਿਸ ਤਰੀਕੇ ਦੇ ਨਾਲ ਵਿਚਾਰੇ ਮੈਨੇਜ ਕਰਕੇ ਆਪਦਾ ਪਰਿਵਾਰ ਚਲਾਉਂਦੇ ਨੇ। ਅਗਰ ਉਹਨਾਂ ਦੇ ਵਿੱਚ ਜਿਹੜੇ ਬੈਠੇ ਨੁਮਾਇੰਦੇ ਨੇ, ਅਗਰ ਉਹ ਪ੍ਰਧਾਨਗੀਆਂ ਲੈਣ ਦੇ ਲਈ ਇਹ ਪੈਸੇ ਦੀ ਇਸ ਤਰੀਕੇ ਦੀ ਮੋਟੀ ਇਨਵੋਲਵਮੈਂਟ ਹੁੰਦੀ ਹੈ, ਔਰ ਉਹ ਵੀ ਪਚਵੰਜਾ ਲੱਖ, ਕੋਈ ਕਹਿੰਦਾ ਤੀਹ ਲੱਖ, ਸੁਣ ਕੇ ਕੰਨਾਂ ਨੂੰ ਐਂ ਹੋ ਗਿਆ ਵੀ ਯਾਰ ਇਹ ਸੰਸਥਾਵਾਂ ਦੇ ਵਿੱਚ ਵੀ ਇਹੋ ਜਿਹਾ ਕੁਛ ਹੋਣ ਲੱਗ ਗਿਆ ਇੱਕ ਗੈਰ ਸਰਕਾਰੀ ਸੰਸਥਾ ਦੇ ਵਿੱਚ। ਇਹਦਾ ਮਤਲਬ ਤਾਂ ਫਿਰ ਕਿੱਡਾ ਵੱਡਾ ਤਾਲਮੇਲ ਜਾਂ ਕਹੀਏ ਵੀ ਆਪਾਂ ਕਿੱਡੀ ਵੱਡੀ ਕਰਪਸ਼ਨ ਪੰਜਾਬ ਦੇ ਵਿੱਚ ਚੱਲਦੀ ਹੋਊਗੀ, ਜਿਹੜੀ ਇੱਕ ਬਹੁਤ ਛੋਟੀ ਸੰਸਥਾ ਮੈਂ ਕਹਾਂਗਾ ਵੀ ਜਿਹੜੀ ਮੈਂ ਟਰੱਕ ਆਪਰੇਟਰ ਅ, ਜਿਹੜੀ ਸਾਡੀ ਇਹ ਯੂਨੀਅਨ ਇੱਥੇ ਭਵਾਨੀਗੜ੍ਹ ਬਣੀ ਹੋਈ ਹੈ। ਪਰ ਬਹੁਤ ਦੁੱਖ ਦੀ ਗੱਲ ਹੈ। ਔਰ ਮੈਂ ਨਾਲ ਪਰਮਾਤਮਾ ਨੂੰ ਪਹਿਲਾਂ ਤਾਂ ਇਹ ਅਪੀਲ ਕਰਾਂਗਾ ਵੀ ਸਾਡਾ ਜਿਸ ਆਪਰੇਟਰ ਨੇ ਇਹ ਸਟੈਪ ਚੁੱਕਿਆ ਹੈ, ਕੋਈ ਨਸ਼ੀਲੀ ਦਵਾਈ ਖਾਧੀ ਹੈ ਜਾਂ ਜਿਹੜੀ ਉਹ ਕਹਾਂਗੇ ਆਪਾਂ ਕੋਈ ਜਾਨਲੇਵਾ ਦਵਾਈ ਖਾਧੀ ਹੈ, ਪਰਮਾਤਮਾ ਉਸ ਤੇ ਮਿਹਰ ਕਰੇ, ਉਹ ਠੀਕ ਹੋ ਕੇ ਆਪਣੇ ਤੰਦਰੁਸਤ ਹੋ ਕੇ ਆਪਣੇ ਬੱਚਿਆਂ 'ਚ, ਆਪਣੇ ਪਰਿਵਾਰ ਦੇ ਵਿੱਚ ਆਵੇ। ਔਰ ਦੂਸਰਾ, ਮੈਂ ਜਿਹੜੇ ਵੀ ਸਰਕਾਰ ਦੇ ਵਿੱਚ ਬੈਠੇ ਨੁਮਾਇੰਦੇ ਨੇ ਜਾਂ ਜਿਹੜੇ ਵੀ ਲੋਕ ਇਸ ਗੱਲ ਦੇ ਵਿੱਚ ਮਤਲਬ ਇਨਵੋਲਵ ਨੇ, ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰੂੰਗਾ ਵੀ ਉਹਨਾਂ ਤੇ ਸਿੱਧੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਇਸ ਗੱਲ ਦਾ ਪੂਰੀ ਜਾਂਚ ਹੋਵੇ ਵੀ ਜਿਹੜਾ ਇਹ ਐਡੀ ਵੱਡੀ ਇਨਵੋਲਵਮੈਂਟ ਪੈਸੇ ਦੀ ਇੱਕ ਛੋਟੀ ਜਿਹੀ ਸੰਸਥਾ ਦੇ ਵਿੱਚ ਹੋਈ ਹੈ, ਤੇ ਇਹ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ ਸਰਕਾਰ ਦੇ ਉੱਤੇ ਵੀ। ਔਰ ਸੀਐਮ ਸਾਹਿਬ ਦਾ ਆਪਣਾ ਜ਼ਿਲ੍ਹਾ ਇਹ, ਮੈਂ ਮੈਂ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਵੀ ਇਹੀ ਅਪੀਲ ਕਰੂੰਗਾ ਵੀ ਤੁਸੀਂ ਇਸ ਕੰਮ ਦੇ ਵਿੱਚ ਨਿੱਜੀ ਤੌਰ ਤੇ ਇਨਵੋਲਵ ਹੋ ਕੇ ਇਸ ਮਸਲੇ ਦਾ ਨੂੰ ਦੇਖੋ। ਔਰ ਕਿਉਂਕਿ ਵੀਹ ਪੱਚੀ ਹਜ਼ਾਰ ਜਿਹੜਾ ਪਰਿਵਾਰ ਹੈ, ਉਹ ਜਿਹੜਾ ਜਿਹੜਾ ਜੋ ਗਰੀਬ ਆਪਰੇਟਰ ਸਾਡੇ ਇੱਥੇ ਅ, ਆਪਦੀ ਰੋਟੀ ਕਮਾਉਂਦੇ ਨੇ, ਇਸ ਸਿੱਧਾ ਅਟੈਕ ਉਹਨਾਂ ਤੇ ਹੋਇਆ। ਇਹੋ ਜਿਹੀਆਂ ਸੰਸਥਾਵਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਅਗਰ ਪ੍ਰਧਾਨਗੀਆਂ ਦੀ ਬੋਲੀ ਲੱਗਦੀ ਹੈ, ਤਾਂ ਮੇਰਾ ਖਿਆਲ ਹੈ ਵੀ ਇਸ ਤੋਂ ਵੱਡੀ ਮਾੜੀ ਗੱਲ ਇਹ ਸਰਕਾਰ ਦੇ ਵਿੱਚ ਹੋਰ ਕੋਈ ਨਹੀਂ ਹੋ ਸਕਦੀ। ਔਰ ਅਖੀਰ ਦੇ ਵਿੱਚ ਮੈਂ ਫੇਰ ਇਹੀ ਗੱਲ ਕਹਿਣਾ ਵੀ ਭਾਈ ਇਹ ਸਰਕਾਰ ਨੂੰ, ਇਹ ਸਰਕਾਰ ਦੇ ਵਿੱਚ ਬੈਠੇ ਨੁਮਾਇੰਦਿਆਂ ਨੂੰ ਔਰ ਪ੍ਰਸ਼ਾਸਨ ਅੱਗੇ ਇਹੀ ਅਪੀਲ ਹੈ ਵੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਇਸ ਗੱਲ ਦੀ ਸਜ਼ਾ ਮਿਲੇ।